ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਚਲੋ ਜੀ, ਆਪਾਂ ਕਰਦੇ ਆਂ ਵੀਡੀਓ ਸ਼ੁਰੂ। ਕਈ ਤੋਂ ਵੀਡੀਓ ਨਹੀਂ ਪਈ ਕਿਉਂਕਿ ਮੈਂ ਬਾਗੀ ਮੇਰੇ ਪੇਕੇ ਪਿੰਡ ਜੀ, ਉੱਥੇ ਮੈਨੂੰ ਚਾਰ ਪੰਜ ਦਿਨ ਲੱਗ ਗਏ, ਵੀਡੀਓ ਮੇਰੇ ਤੋਂ ਨਹੀਂ ਬਣਾਈ ਗਈ। ਚਲੋ ਜੀ, ਅੱਜ ਆਪਾਂ ਹੁਣ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਆਪਾਂ popcorn ਦੀ popcorn ਦੀ ਵੀਡੀਓ ਬਣਾਉਣੇ ਆ, ਕਿਉਂਕਿ ਆਪਾਂ ਦੂਜੇ ਲੋਟ ਵੀ ਸ਼ੇਅਰ ਕਰੀ ਹੋਈ ਆਪਣੇ ਚੈਨਲ ਤੇ ਵੀਡੀਓ ਜਿਹੜੀ ਕੁੱਕਰ 'ਚ ਬਣਾਈ ਤੀ। ਅੱਜ ਉਹ ਆਪਾਂ ਨੇ ਮੱਕੀ ਲੈ ਕੇ ਮੱਕੀ ਨੂੰ ਤੇਲ ਦੇ ਵਿੱਚ ਤੇਲ ਪਾ ਕੇ ਤੇ ਵਿੱਚ ਹਲਦੀ ਪਾ ਕੇ ਨਮ ਨਮਕ ਪਾ ਕੇ ਬਣਾਈ ਤੀ। ਪਰ ਇਹ ਇਹਦੇ ਵਿੱਚ ਕਹਿੰਦੇ ਕੋਈ ਵੀ ਚੀਜ਼ ਪਾਉਣ ਦੀ ਲੋੜ ਨਹੀਂ ਹੈਗੀ, ਇਹ ਇਦਾਂ ਹੀ ਬਣ ਜੂਗੀ, ਵਿੱਚ ਹੀ ਹੈ ਇਹਦੇ ਸਾਰਾ ਕੁਝ। ਚਲੋ ਜੀ, ਆਪਾਂ ਗੈਸ ਬਾਲਦੇ ਹਾਂ, ਉੱਪਰ ਧਰਦੇ ਹਾਂ ਕੜਾਹੀ। ਇਹਨੂੰ ਕੁੱਕਰ 'ਚ ਵੀ ਪਾਉਣ ਦੀ ਲੋੜ ਨਹੀਂ ਜੀ, ਇਹ ਕੜਾਹੀ 'ਚ ਬਣ ਜੂਗੀ। ਕੜਾਹੀ ਨੂੰ ਆਪਾਂ ਚੰਗੀ ਤਰ੍ਹਾਂ ਸੁਕਾ ਲੈਂਦੇ ਹਾਂ, ਗਰਮ ਕਰ ਲੈਂਦੇ ਹਾਂ। ਲਓ ਜੀ, ਆਪਾਂ ਇਹ ਪੈਕਟ ਨੂੰ ਕੱਟ ਲੈਂਦੇ ਹਾਂ। ਇੱਕ ਛੋਟੀ ਜਿਹੀ ਕੈਂਚੀ ਵੀ ਆਪਾਂ ਲੈ ਕੇ ਆਵਾਂਗੇ ਪੈਕਟ ਕੱਟਣ ਵਾਸਤੇ, ਜਿਵੇਂ ਕੋਈ ਮੈਗੀ ਬਣਾਉਣੀ ਆ, ਕੁਛ ਵੀ ਬਣਾਉਣਾ ਹੈ। ਕੜਾਹੀ ਨੂੰ ਆਪਾਂ ਚੰਗੀ ਤਰ੍ਹਾਂ ਸੁਕਾ ਲੈਂਦੇ ਹਾਂ, ਕਿਉਂਕਿ ਵੱਡੀ ਵੀਡੀਓ ਮੇਰੇ ਤੋਂ ਅੱਜ ਨਹੀਂ ਬਣਦੀ ਜੀ, ਕੰਮ ਜੇ ਖਿੰਡੇ ਪਏ ਨੇ। ਅੱਜ ਆਪਾਂ ਬਣਾਉਣੇ ਆ popcorn ਦੀ, ਭੁੱਖ ਵੀ ਲੱਗੀ ਪਈ ਤੀ, ਥੋੜੀ ਜਿਹੀ popcorn ਬਣਾ ਕੇ ਖਾਂਦੇ ਆ। ਮੈਂ ਕਿਹਾ ਵੀ ਚੱਲ ਵੀਡੀਓ ਸ਼ੇਅਰ ਕਰ ਦਿੰਦੇ। ਲਓ ਜੀ, ਕੜਾਹੀ ਆਪਣੀ ਚੰਗੀ ਤਰ੍ਹਾਂ ਗਰਮ ਹੋ ਗਈ। ਹੁਣ ਇਹਦੇ ਵਿੱਚ ਆਪਾਂ ਪਾ ਲੈਂਦੇ ਆ popcorn. ਨਾ ਤਾਂ ਇਹਦੇ ਵਿੱਚ ਆਪਾਂ ਨੂੰ ਨਮਕ ਪਾਉਣ ਦੀ ਲੋੜ ਆ ਤੇ ਨਾ ਇਹਦੇ ਵਿੱਚ ਆਪਾਂ ਨੂੰ ਘੀ ਪਾਉਣ ਦੀ ਲੋੜ ਆ, ਵਿੱਚੇ ਪਾਇਆ ਪਵਾਇਆ ਉਹਨਾਂ ਦਾ ਸਾਰਾ ਕੁਛ। ਜਿਹੜੀਆਂ ਆਪਾਂ ਮੁੱਲ ਲੈਂਦੇ ਆ ਜੀ, ਬਣੀਆਂ ਬਣਾਈਆਂ ਲੈ ਲੈਣੇ, ਭੁੰਨੀਆਂ ਬਣਾਈਆਂ, ਉਹ ਥੋੜ੍ਹੀਆਂ ਜਿਹੀਆਂ ਚਿਕੜੀਆਂ ਜਿਹੀਆਂ ਹੋ ਜਾਂਦੀਆਂ ਨੇ, ਗਰਮ ਗਰਮੇ ਵਧੀਆ ਲੱਗਦੀਆਂ ਨੇ। ਇਹਦੇ ਵਿੱਚ ਹਲਦੀ ਵੀ ਪਈ ਹੋਈ ਆ ਤੇ ਨਮਕ ਵੀ ਪਿਆ ਹੋਇਆ ਤੇ ਘਿਓ ਵੀ ਵਿੱਚ ਆ। ਲਓ ਜੀ, ਹੁਣ ਇਹਨੂੰ ਆਪਾਂ ਉੱਪਰੋਂ ਢੱਕ ਦਿੰਨੇ ਆ। ਲਓ ਜੀ, ਖਿੰਡਦੀਆਂ ਨੇ ਬਾਹਰ। ਲਓ ਜੀ, ਦੇਖੋ ਬਾਹਰ ਨਿਕਲਦੀਆਂ ਨੇ ਜੋ। ਲਓ ਜੀ, ਕੋਈ ਕੋਈ ਰਹਿ ਗਈ, popcorn ਆਪਣੀ ਬਣ ਗਈ ਬੰਦ। ਹੁਣ ਜਿਹੜੀ ਕੋਈ ਵਿੱਚ ਰਹਿ ਗਈ ਆਪੇ ਸੇਕ ਨਾਲੇ ਬਣ ਜੂ।
ਲਓ ਜੀ, ਫਰੈਸ਼ popcorn ਬਣ ਕੇ ਆਪਣੇ ਤਿਆਰ ਆ। ਹੁਣ ਇਹਨੂੰ ਆਪਾਂ ਇੱਕ ਬਾਉਲ ਦੇ ਵਿੱਚ ਪਾ ਲੈਂਦੇ ਆ। ਦੂਜੀ ਮੱਕੀ ਵੀ ਲਿਆਵਾਂਗੇ ਜੀ ਆਪਾਂ, ਕਿਉਂਕਿ ਵਧੀਆ ਲੱਗਦੀਆਂ ਨੇ, ਚਾਹ ਚੂ ਨਾਲ ਦੁਪਹਿਰੇ ਵੇਲੇ ਖਾਧੀਆਂ ਜਾਂਦੀਆਂ ਨੇ। ਮੱਕੀ ਲਿਆ ਕੇ ਰੱਖਾਂਗੇ, ਉਰੋਂ ਪਿੰਡ ਚੋਂ ਨਹੀਂ ਮਿਲਦੀ, ਅਮਰਗੜ੍ਹ ਤੋਂ ਲਿਆਉਣੀ ਪਊਗੀ, ਫਿਰ ਆਪਾਂ ਲਿਆ ਕੇ ਰੱਖ ਲਾਂਗੇ। ਲਓ ਜੀ, ਤੁਸੀਂ ਵੀ ਖਾਓ popcorn. ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ 'ਚ। ਤਬ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।